ਹਾਂਜੀ ਢਿੱਲੋਂ, ਕਿਵੇਂ ਆ?
ਵਧੀਆ ਵਧੀਆ।
ਕੀ ਬਣਦਾ?
ਕੁਛ ਨਹੀਂ ਬਣਨਾ ਕੀ, ਇੱਥੇ ਆਏ ਸੀ ਅੱਜ ਜੀਰੇ।
ਜੀਰੇ ਆਪਾਂ ਬਾਈ ਰਾਜ ਕੋਲੇ?
ਹਾਂ, ਸੁਰਜੀਤ ਫਿਲਮ ਸਿਟੀ।
Okay okay.
ਇੱਥੇ ਇੱਕ ਨਵੀਂ ਚੀਜ਼ ਦੇਖੀ ਆ।
ਨਵੀਂ ਚੀਜ਼?
ਹਾਂ।
ਅੱਛਾ।
ਪੁਰਾਣੀ।
ਹਾਂ ਹਾਂ, ਵਧੀਆ ਉਹ ਵੀ।
ਆਪਣੇ ਜਨਮ ਤੋਂ ਵੀ ਪਹਿਲਾਂ ਦੀ ਹੋਊਗੀ।
ਚਲੋ।
ਦਿਖਾਉਣੇ ਆ ਤੁਹਾਨੂੰ ਵੀ।
ਪਤਾ ਕੀ ਆ, ਅੱਜ ਕੱਲ੍ਹ ਵੇਖ ਲਾ ਲੋਕ ਡਿਫੈਂਡਰ, ਰੂਬੀਕੌਨ, ਆਪਣੀ ਸਕਾਰਪੀਓ, ਕਿੰਨੇ ਕਿੰਨੇ ਮਤਲਬ ਥਾਰ, ਵੱਡੇ ਵੱਡੇ ਸ਼ੌਂਕ ਲੋਕਾਂ ਦੇ, ਵੱਡੀਆਂ ਗੱਡੀਆਂ ਮਹਿੰਗੀਆਂ।
ਨਵੇਂ ਨਵੇਂ
ਤੇ ਪਰ ਸਾਡੇ ਭਰਾ ਦਾ ਵੀ ਸ਼ੌਂਕ ਆ, ਪਰ ਇਹ ਸ਼ੌਂਕ ਮੇਰੇ ਹਿਸਾਬ ਨਾਲ ਪੰਜਾਬ 'ਚ 2% ਹੀ ਹੋਊਗਾ, 2% ਲੋਕਾਂ ਕੋਲੇ, ਨਹੀਂ ਤਾਂ ਅੱਜ ਕੱਲ੍ਹ ਵੱਡੇ ਸਾਧਨ ਹੀ ਆ ਸਾਰਿਆਂ ਕੋਲੇ।
ਹਾਂ।
ਤੇ ਮਾੜੇ ਦਰਸ਼ਨ ਕਰਾ ਕੇ ਆਈਂ।
ਜਿਹਨੂੰ ਜਾਪਾਨੀ ਮਰੂਤੀ ਵੀ ਕਹਿੰਦੇ ਆ। ਔਰ ਨੰਬਰ ਚੈੱਕ ਕਰੋ, CHM 3971। ਔਰ ਬਾਈ ਹੋਰੀ ਕਹਿੰਦੇ ਵੀ ਅਸੀਂ ਨਵੀਂ ਕਢਾਈ ਸੀ ਤੇ ਰੰਗ ਵੀ ਜਮਾ ਨਾਲ ਦਾ, ਓਰੀਜਨਲ ਰੰਗ ਆ। ਔਰ ਇਸ ਟਾਈਮ ਵੀ ਇਹ ਚੱਲਦੀ ਹੈ ਗੱਡੀ, ਸਟਾਰਟ ਹੈ। ਕਹਿੰਦੇ ਅਸੀਂ ਗੇੜਾ ਗੂੜਾ ਕੱਢਦੇ ਹਾਂ ਕਈ ਵਾਰ ਇੱਥੇ, ਔਰ ਪੂਰੀ ਸਾਫ਼ ਪਈ ਹੈ ਗੱਡੀ। ਜਿੱਦਾਂ ਆਪੋ ਆਪਣੇ ਸ਼ੌਂਕ ਹੁੰਦੇ ਆ, ਕੋਈ ਡਿਫੈਂਡਰ ਲਈ ਫਿਰਦਾ ਹੈ, ਕੋਈ ਫਾਰਚੂਨਰ, ਉੱਦਾਂ ਬਾਈ ਹੋਰੀ ਕਹਿੰਦੇ ਸਾਡੇ ਕੋਲ ਪੁਰਾਣੇ ਸਮਾਨ, ਯਾਨੀ ਕਿ ਪੁਰਾਣੇ ਸਕੂਟਰ ਵੀ ਹੈਗੇ ਆ। ਪੁਰਾਣੀ ਗੱਡੀ ਇਹ ਬਹੁਤ ਪੁਰਾਣੀ ਹੈ, ਇਹਨਾਂ ਦੇ ਫਾਦਰ ਸਾਹਿਬ ਨੇ ਲਈ ਸੀ ਇਹ, ਔਰ ਬਹੁਤ ਸਾਂਭ ਕੇ ਰੱਖੀ ਹੈ। ਸੀਟਾਂ ਸੂਟਾਂ ਵੀ ਚਲੋ ਮਿੱਟੀ ਘੱਟਾ ਤੇ ਮਾੜਾ ਮੋਟਾ ਹੈਗਾ, ਪਰ ਉਹ ਗੱਡੀ ਸਾਫ਼ ਆ ਪੂਰੀ। ਆਪਣੇ ਜ਼ਮਾਨੇ ਦੇ ਵਿੱਚ ਕੋਈ ਟੌਪ ਤੇ ਰਹੀ ਹੋਊਗੀ ਇਹ ਕਦੇ ਕਦੇ। ਤੁਸੀਂ ਚੈੱਕ ਕਰ ਸਕਦੇ ਹੋ। ਇਸ ਦੇ ਨਾਲ ਨਾਲ ਇਹ ਬਾਈਆਂ ਦੀ ਲੋਕੇਸ਼ਨ ਹੈ। ਬਾਈ ਹੋਰੀ ਇੱਥੇ ਪ੍ਰੀ ਵੈਡਿੰਗ ਸ਼ੂਟ ਕਰਦੇ ਆ, ਸੁਰਜੀਤ ਫਿਲਮ ਸਿਟੀ ਜੀਰਾ। ਉਹ ਬਾਈਆਂ ਦਾ ਲਾਈਵ ਸਟੇਜ, ਕੋਈ ਲਾਈਵ ਪ੍ਰੋਗਰਾਮ ਦਿਖਾਉਣਾ ਹੋਵੇ ਤਾਂ ਉੱਥੇ ਸਟੇਜ ਬਣਾਇਆ ਹੋਇਆ। ਇੱਧਰ ਪੁਰਾਣੇ ਛਪਰੇ ਵਗੈਰਾ ਬਣਾਏ ਹੋਏ ਆ। ਬਾਕੀ ਥੋੜ੍ਹਾ ਮੈਂ ਨੇੜੇ ਜਾ ਕੇ ਦਿਖਾ ਦੇਣਾ ਤੁਹਾਨੂੰ। ਔਰ ਇਹ ਬਾਈ ਹੋਰਾਂ ਨੇ ਗਾਣੇ ਦੀ ਜਾਂ ਫਿਲਮ ਦੀ ਸ਼ੂਟਿੰਗ ਵਾਸਤੇ ਬੀਅਰ ਬਾਰ ਬਣਾਇਆ ਹੋਇਆ। ਹਜੇ ਤਿਆਰ ਹੋਈ ਜਾਂਦਾ, ਹੋਰ ਵੀ ਕਹਿੰਦੇ ਸਮਾਨ ਲਾਉਣਾ ਵਿੱਚ। ਬੋਰਡ ਵਗੈਰਾ ਇੱਧਰ ਤੁਸੀਂ ਚੈੱਕ ਕਰ ਸਕਦੇ ਹੋ।
ਆਹ ਚੈੱਕ ਕਰੋ ਜੀ ਸਕੂਟਰ ਪੁਰਾਣੇ, ਇਹ ਬਜਾਜ ਚੇਤਕ, ਉੱਧਰ ਵੈਸਪਾ। ਇਹ ਵੀ ਇਹਨਾਂ ਦੇ ਆਪ ਦੇ ਖੁਦ ਦੇ ਨਵੇਂ ਕਢਾਏ ਹੋਏ ਸੀ, ਪਰ ਸ਼ੌਂਕ ਨਾਲ ਅਗਲਾ ਕਹਿੰਦਾ ਨਾ ਪੁਰਾਣੇ ਹੋ ਗਏ ਚਲੋ ਵੇਚ ਦਈਏ, ਇਹਨਾਂ ਨੇ ਵੇਚੇ ਨਹੀਂ। ਇਹ ਵੀ ਦੱਸਦੇ ਆ ਵੀ ਨਵਾਂ ਹੀ ਕਢਾਇਆ ਸੀ ਔਰ ਇਹ ਵੈਸਪਾ ਵੀ ਨਵਾਂ ਕਢਵਾਇਆ ਸੀ। ਉਸ ਤੋਂ ਬਾਅਦ ਲੋਕੇਸ਼ਨ ਚੈੱਕ ਕਰੋ, ਬਹੁਤ ਪਿਆਰੀ ਲੋਕੇਸ਼ਨ ਬਣਾਈ ਇਹਨਾਂ ਨੇ। ਵੀਡੀਓ ਵੀ ਸ਼ੂਟ ਹੁੰਦੇ ਆ ਤੇ ਫਿਲਮਾਂ ਵੀ ਸ਼ੂਟ ਹੁੰਦੀਆਂ। ਇੱਧਰ ਝੌਂਪੜੀ ਬਹੁਤ ਵਧੀਆ ਤਿਆਰ ਕੀਤੀ ਹੈ। ਉਹ ਖੜ੍ਹੀ ਆਪਣੀ ਜਾਪਾਨੀ ਮਰੂਤੀ। ਸੋ ਬਹੁਤ ਵਧੀਆ। ਬਾਕੀ ਤੁਹਾਨੂੰ ਮੈਂ ਪੁਰਾਣੇ ਘਰ ਦਿਖਾਉਣਾ ਅੱਗੇ ਜਾ ਕੇ। ਸੋ ਇੱਧਰ ਚੈੱਕ ਕਰੋ ਵੀ ਨਾਲ ਨਾਲ ਹਰਿਆਲੀ ਦਾ ਵੀ ਖਾਸ ਪ੍ਰਬੰਧ ਰੱਖਿਆ ਇਹਨਾਂ ਨੇ। ਦਰਖਤ ਵਗੈਰਾ ਬਹੁਤ ਹੀ ਵਧੀਆ ਲਾਏ ਹੋਏ ਆ। ਔਰ ਇੱਧਰ ਖਜੂਰਾਂ ਔਰ ਇਹ ਪੁਲ ਬਣਾਇਆ ਇਹਨਾਂ ਨੇ। ਬਾਈ ਹੋਰੀ ਕਹਿੰਦੇ ਵੀ ਥੱਲੇ ਪਾਣੀ ਛੱਡਣਾ ਹਜੇ। ਪੁਲ ਤਿਆਰ ਕਰਤਾ, ਨਵਾਂ ਹੀ ਤਿਆਰ ਕੀਤਾ ਹਜੇ। ਚੈੱਕ ਕਰੋ ਤੁਸੀਂ। ਹਾਂਜੀ, ਤੁਸੀਂ ਦੇਖ ਸਕਦੇ ਹੋ ਐਂਟਰੀ ਗੇਟ ਪੁਰਾਣੇ ਘਰਾਂ ਦਾ। ਔਰ ਇੱਧਰ ਨਾਲ ਖੂਹ ਬਣਾਇਆ ਜੀ ਇਹਨਾਂ ਨੇ ਸ਼ੂਟਿੰਗ ਦੇ ਲਈ। ਵੈਸੇ ਤਾਂ ਇਹ ਜਿੱਦਾਂ ਪੁਰਾਣੇ ਖੂਹ ਹੁੰਦੇ ਸੀ, ਪਾਣੀ ਕਹਿੰਦੇ ਛੱਡਣਾ ਹਜੇ ਵਿੱਚ। ਤੇ ਬਹੁਤ ਵਧੀਆ ਤਿਆਰ ਕੀਤਾ ਖੂਹ। ਤੁਹਾਨੂੰ ਮੈਂ ਅੰਦਰ ਜਾ ਕੇ ਦਿਖਾਉਣਾ। ਚੈੱਕ ਕਰੋ ਜੀ, ਬਹੁਤ ਵਧੀਆ ਘਰ ਬਣਾਇਆ। ਇੱਧਰੋਂ ਅੱਗੋਂ ਫਰੰਟ ਆਹ ਚੌਂਕਾ ਹੈ, ਮਧਾਣੀ ਪਈ ਹੈ, ਚੁੱਲ੍ਹਾ ਹੈ, ਅਚਾਰ ਵਾਲੀ, ਕੀ ਕਹਿੰਦੇ ਇਹਨੂੰ, ਗੇਲਣ ਚੀਨੀ ਦੀ, ਮਧਾਣੀ, ਚੌਂਕਾ ਬਹੁਤ ਸੋਹਣਾ ਬਣਾਇਆ। ਅੰਦਰੋਂ ਦਿਖਾਉਣਾ ਤੁਹਾਨੂੰ ਹਾਰਾ, ਜਿੱਥੇ ਦੁੱਧ ਰੱਖਿਆ ਜਾਂਦਾ ਸੀ, ਕਾੜ੍ਹਦੇ ਜਿੱਥੇ, ਚੁੱਲ੍ਹਾ। ਉਸ ਤੋਂ ਬਾਅਦ ਘਰ ਚੈੱਕ ਕਰੋ, ਪੁਰਾਣੀ ਲਾਲਟੈਨ। ਔਰ ਇਹ ਪੁਰਾਣਾ ਸੰਦੂਕ। ਬਾਕੀ ਗੇਟ ਵਗੈਰਾ ਬਹੁਤ ਸੋਹਣੇ ਲਾਏ ਆ, ਬਾਰੀਆਂ ਤੇ ਗੇਟ ਚੈੱਕ ਕਰ ਸਕਦੇ ਹੋ। ਲੱਕੜ ਦੇ ਗੇਟ ਆ ਜੀ ਪੁਰਾਣੇ।
ਔਰ ਇਸ ਤਰੀਕੇ ਨਾਲ ਘਰ ਬਣਾਇਆ ਵੀ ਦੋ ਘਰ ਬਣਾਏ ਆ ਦੋ ਭਰਾਵਾਂ ਦੇ, ਜਿੱਦਾਂ ਘਰ ਵਿੱਚ ਵਾਲੇ ਪੌੜੀ, ਇੱਧਰ ਵੀ ਘਰ ਤੇ ਇੱਧਰ ਦੂਸਰਾ ਘਰ। ਇੱਧਰ ਵੀ ਚੌਂਕਾ ਬਹੁਤ ਸੋਹਣਾ ਬਣਾਇਆ। ਆਹ ਪਾਣੀ ਗਰਮ ਕਰਨ ਵਾਸਤੇ ਜਿਵੇਂ ਪੁਰਾਣੇ ਲੋਕ ਚੁੱਲ੍ਹੇ ਦੇ ਨਾਲ ਨਾਲ ਇੱਕ ਘੜਾ ਰੱਖ ਦਿੰਦੇ ਸੀ, ਥੱਲੇ ਅੱਗ ਬਾਲਦੇ ਸੀ, ਨਾਲ ਨਾਲ ਚੁੱਲ੍ਹੇ ਦਾ ਕੰਮ, ਨਾਲ ਪਾਣੀ ਗਰਮ ਹੋ ਜਾਂਦਾ ਸੀ। ਇੱਦਾਂ ਹੀ ਆ ਇੱਧਰ ਵੀ ਹਾਰਾ ਬਣਾਇਆ ਔਰ ਚੌਂਕਾ। ਵਿਚਾਲੇ ਨਿੰਮ ਦਾ ਦਰਖਤ। ਔਰ ਇਹ ਬਣਾਇਆ ਜੀ ਖੁੱਡਾ ਕੁੱਕੜਾਂ ਦਾ, ਕੁੱਕੜ ਵੀ ਕਬੂਤਰ ਵੀ। ਹਜੇ ਤਾਂ ਫਿਲਹਾਲ ਖਾਲੀ ਹੈ, ਪਰ ਕਹਿੰਦੇ ਰੱਖੇ ਸੀ। ਸੋ ਦੂਸਰੇ ਪਾਸੇ ਮੈਂ ਦੂਸਰਾ ਘਰ ਦਿਖਾਉਣਾ ਜੋ ਇਹਦੀ ਬੈਕ ਸਾਈਡ ਆ। ਇਸੇ ਤਰੀਕੇ ਨਾਲ ਹੀ ਉਹ ਪਰਲੀ ਸਾਈਡ ਘਰ ਆ ਇੱਕ ਹੋਰ ਆ। ਚੈੱਕ ਕਰੋ ਜੀ। ਚਲੋ ਉਹ ਦਿਖਾਉਣਾ ਤੁਹਾਨੂੰ। ਬਹੁਤ ਹੀ ਸੋਹਣਾ ਪੁਰਾਣੇ ਤਰੀਕੇ ਜਿਵੇਂ ਮਹਿਲ ਹੁੰਦਾ ਜੀ, ਉਸ ਤਰੀਕੇ ਨਾਲ ਬਣਾਇਆ ਗਿਆ ਘਰ। ਔਰ ਲੋਕੇਸ਼ਨ ਬਹੁਤ ਹੀ ਘੈਂਟ, ਉੱਪਰ ਚੁਬਾਰਾ, ਇੱਥੇ ਬਾਹਰ, ਤੇ ਇਹ ਦੂਸਰਾ ਘਰ ਆ ਗਿਆ ਇਹਨਾਂ ਦਾ, ਬਾਈਆਂ ਦਾ। ਇਹ ਬਣਾਇਆ ਜੀ ਵੱਡਾ ਗੇਟ, ਜੋ ਹਵੇਲੀ ਦੇ ਫਰੰਟ ਗੇਟ ਹੁੰਦਾ ਜੋ। ਹੋਰ ਬਈ ਕੀ ਹਾਲ ਆ? ਨਹੀਂ ਆਉਂਦੇ ਆ ਜੀ। ਔਰ ਇਹ ਚੈੱਕ ਕਰੋ ਜੀ, ਵੱਡਾ ਗੇਟ ਬਾਈਆਂ ਵੱਲ ਬਣਾਇਆ, ਬਹੁਤ ਹੀ ਵਧੀਆ ਸ਼ਾਨਦਾਰ। ਔਰ ਇੱਧਰ ਨਾਲ ਹੀ ਦੂਸਰਾ ਘਰ ਜੋ ਮੈਂ ਤੁਹਾਨੂੰ ਕਿਹਾ ਸੀਗਾ ਕਿ ਬਹੁਤ ਹੀ ਸੋਹਣਾ ਇੱਧਰੋਂ ਬਣਾਇਆ ਹੋਇਆ। ਇਹ ਉੱਪਰ ਚੁਬਾਰੇ ਵਾਲਾ, ਪੌੜੀਆਂ ਜਾਂਦੀਆਂ ਉੱਪਰ ਨੂੰ। ਇੱਧਰ ਵੀ ਦੋ ਘਰ ਆ, ਇੱਕ ਤਾਂ ਇਹ ਹੋ ਗਿਆ ਜੀ, ਇੱਕ ਇਹ ਨਾਲ ਹੋ ਗਿਆ ਪਿੰਕ ਕਲਰ ਦੇ ਵਿੱਚ। ਔਰ ਇੱਧਰ ਵੀ ਉਸੇ ਤਰ੍ਹਾਂ ਚੌਂਕਾ ਬਣਾਇਆ ਗਿਆ ਬਹੁਤ ਵਧੀਆ। ਇਹ ਥੋੜ੍ਹਾ ਜਿਹਾ ਸਿੰਪਲ ਬਣਾਇਆ ਗਿਆ ਚੌਂਕਾ। ਉਹ ਦੁੱਧ ਰੱਖਣ ਵਾਸਤੇ ਹਾਰੇ ਬਣਾਏ ਆ ਦੋ ਚੌਂਕਾ। ਇੱਧਰ ਤੰਦੂਰ, ਵੱਡੀ ਚੁਰ, ਆਹ ਤੰਦੂਰ ਬਣਾਇਆ ਜੀ। ਔਰ ਇਹ ਕੁੱਕੜਾਂ ਵਾਲਾ ਖੁੱਡਾ। ਔਰ ਆਹ ਤੁਸੀਂ ਦੇਖ ਸਕਦੇ ਹੋ, ਕਮੈਂਟਾਂ 'ਚ ਦੱਸੋ ਇਹਦਾ ਕੀ ਨਾਮ ਹੈ।
ਠੀਕ ਹੈ ਜੀ। ਪੁਰਾਣੇ ਜਿਹੜੇ ਸੰਦ ਇਹਨਾਂ ਨੇ ਸਾਂਭ ਕੇ ਰੱਖੇ ਹੋਏ ਆ, ਕਹਿੰਦੇ ਵੀ ਸਾਡੇ ਆਪਦੇ ਘਰ ਦੇ ਹੀ ਵਰਤੋਂ 'ਚ ਲੈਂਦੇ ਇਹਨਾਂ ਨੂੰ। ਹੁਣ ਚਲੋ ਆਹ ਤਾਂ ਵਰਤੋਂ 'ਚ ਨਹੀਂ ਆਉਂਦੀ, ਆਹ ਆ ਜਾਂਦੀ ਹੈ। ਸੋ ਚੈੱਕ ਕਰੋ ਖੁੱਡਾ, ਖੁੱਡੇ ਦੇ ਵਿੱਚ ਕੁੱਕੜ ਵੀ ਹੈਗੇ ਆ, ਦੇਸੀ ਕੁੱਕੜ ਪਾਏ ਹੋਏ ਬਾਈਆਂ ਨੇ। ਸੋ ਇਹ ਮੇਨ ਗੇਟ ਦੀ ਅੰਦਰਲੀ ਸਾਈਡ, ਔਰ ਇੱਥੇ ਇੱਕ ਇਹਨਾਂ ਨੇ ਰੱਖਿਆ ਟੈਲੀਫੋਨ ਬੂਥ, ਪੁਰਾਣਾ ਜੋ ਹੁੰਦਾ ਸੀਗਾ, STD ਵਗੈਰਾ, ਇਹ ਬਣਾਇਆ ਜੀ ਇਹਨਾਂ ਨੇ। ਸੋ ਅੱਗੇ ਮੈਂ ਤੁਹਾਨੂੰ ਇੱਕ ਵੈਸਟਰਨ ਲੁੱਕ ਵਾਲੀ ਲੋਕੇਸ਼ਨ ਦਿਖਾਣਾ ਜਾ ਕੇ ਜੀ। ਓਕੇ, ਹਾਂਜੀ, ਚੈੱਕ ਕਰੋ ਜੀ, ਇੱਧਰ ਆ ਗਈ ਵੈਸਟਰਨ ਲੁੱਕ। ਬੈਕ ਸਾਈਡ ਕੰਧ, ਕੰਧ ਦੇ ਉੱਤੇ ਪ੍ਰਿੰਟ ਕੀਤਾ ਹੋਇਆ ਬਹੁਤ ਹੀ ਵਧੀਆ। ਔਰ ਆਹ ਚੈੱਕ ਕਰੋ ਜੀ, ਮੀਨਾਕਾਰੀ ਬਹੁਤ ਵਧੀਆ ਕੀਤੀ ਗਈ ਹੈ। ਹਾਂਜੀ, ਇਹ ਬਣਾਇਆ ਜੀ ਸਟੇਜ ਬਾਹਰਲੀ ਸਾਈਡ ਖੇਤਾਂ ਦੇ ਵਿੱਚ, ਜਿੱਥੇ ਕੋਈ ਨਾਟਕ, ਫਿਲਮ ਸ਼ੂਟ ਜਾਂ ਕੋਈ ਉੱਦਾਂ ਦਾ ਲਾਈਵ ਸ਼ੋਅ ਕਰਨਾ ਹੋਵੇ ਤਾਂ ਇਹ ਸਟੇਜ ਆ ਜੀ। ਬਹੁਤ ਖੁੱਲ੍ਹਾ ਡੁੱਲ੍ਹਾ ਸਟੇਜ ਆ ਜੀ। ਇਹ ਬੈਕ ਸਾਈਡ ਕੰਧ ਆ। ਔਰ ਉਹ ਪੁਰਾਣੇ ਓਲਡ ਘਰ ਆ ਜਿੱਥੇ ਇੱਕ ਮੇਲਾ ਟਾਈਪ ਲੋਕੇਸ਼ਨ ਬਣਾਈ ਸੀ। ਇਹ ਛਪਰਾ ਬਣਾਇਆ ਜੀ, ਵਿੱਚ ਪੀਂਘ ਵੀ ਬਣਾਈ ਹੋਈ ਆ। ਚੈੱਕ ਕਰ ਸਕਦੇ ਹੋ ਜੀ। ਦੱਸਿਓ ਜੀ ਕਮੈਂਟਾਂ ਦੇ ਵਿੱਚ ਤੁਹਾਨੂੰ ਕਿਵੇਂ ਲੱਗੀ ਜੀ ਇਹ। ਓਕੇ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ ਜੀ।